ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਆਏ ਆਪਣੇ ਅਸਲੀ ਰੂਪ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ। ਕੱਸਤਾ ਸ਼ਿਕੰਜਾ ਵਿਰੋਧੀਆਂ ਤੇ, ਜਾਣਗੇ ਜੇਲ੍ਹ, ਕਿਉਂਕਿ ਸ਼ੇਰ ਦੇ ਹੱਥ ਵਿੱਚ ਮੂੰਹ ਪਾ ਲਿਆ ਗਿਆ ਹੈ Partap Singh Bajwa ਦੇ ਦੁਆਰਾ। Partap Singh Bajwa ਨੇ ਝੂਠ ਮਾਰਿਆ ਜਾਂ ਹਵਾ ਵਿੱਚ ਹਵਾ ਦੇ ਵਿੱਚ ਆ ਕੇ ਉਹਨਾਂ ਨੇ ਕਿਹਾ ਕਿ ਪੰਜਾਹ ਹੈਂਡ ਗ੍ਰਨੇਡ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੇ ਨੇ। ਇਹ ਇੰਟੈਲੀਜੈਂਸੀ, ਇਹ ਜਾਣਕਾਰੀ Partap Singh Bajwa ਨੂੰ ਕਿਵੇਂ ਹੋਈ? ਇਸ ਨੂੰ ਲੈ ਕੇ ਹੁਣ ਜਿਹੜੇ ਨੇ ਰਾਜਾ ਵੜਿੰਗ ਕਹਿੰਦੇ ਨੇ ਕਿ ਜੇਕਰ ਗ੍ਰਿਫਤਾਰੀ ਹੋਈ Partap Singh Bajwa ਦੀ ਤਾਂ ਇੱਟ ਨਾਲ ਇੱਟ ਖੜਕਾ ਦਿਆਂਗੇ। ਤੇ ਰਾਜਾ ਵੜਿੰਗ ਨੂੰ ਲਾਅ ਐਂਡ ਆਰਡਰ ਦਾ ਪਤਾ ਨਹੀਂ ਹੈ। ਦਹਿਸ਼ਤ ਫੈਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ। Partap Singh Bajwa ਦੀ ਗ੍ਰਿਫਤਾਰੀ ਕਿਸੇ ਵੀ ਸਮੇਂ ਹੋ ਸਕਦੀ ਹੈ, ਕਿਉਂਕਿ Partap Singh Bajwa ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਐਫ ਆਈ ਆਰ ਦਰਜ Partap Singh Bajwa ਤੇ ਹੋ ਗਈ ਹੈ, ਕਿਉਂਕਿ Partap Singh Bajwa ਨੇ ਜਿਹੜੀ ਸ਼ੁਰਲੀ ਛੱਡੀ ਸੀ, ਜਿਹੜਾ ਝੂਠ ਬੋਲਿਆ ਸੀ, ਉਹ ਬਿਲਕੁਲ ਪੁੱਠਾ ਪੈ ਗਿਆ ਹੈ Partap Singh Bajwa ਨੂੰ। Partap Singh Bajwa ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਉਹਨਾਂ ਉੱਤੇ ਪਰਚਾ ਦਰਜ ਕਰ ਲਿਆ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਜਿਹੜੀ ਟੀਮ ਗਈ ਸੀ ਇਨਵੈਸਟੀਗੇਸ਼ਨ ਕਰਨ ਵਾਸਤੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਆਦੇਸ਼ ਦਿੱਤੇ ਸੀ, ਅੱਜ ਸ਼ਾਮ ਨੂੰ ਟੀਮ ਗਈ। ਸਵੇਰੇ ਹੀ ਖਬਰ ਆਈ ਹੈ ਕਿ Partap Singh Bajwa ਨੇ ਉਸ ਟੀਮ ਨੂੰ ਕੋਈ ਵੱਡਾ ਰਿਸਪੌਂਸ ਨਹੀਂ ਦਿੱਤਾ। Partap Singh Bajwa ਖੁਦ ਵੀ ਘਬਰਾ ਗਿਆ, ਕਿਤੇ ਮੈਂ ਪੰਗਾ ਲੈ ਲਿਆ ਸ਼ੇਰ ਦੇ ਮੂੰਹ ਦੇ ਵਿੱਚ ਹੱਥ ਪਾ ਕੇ, ਕਿਉਂਕਿ Partap Singh Bajwa ਜਿਹੜੇ ਨੇ ਉਹ ਬਦਲਣ ਲੱਗਿਆਂ ਆਪਣੇ ਬਿਆਨ ਮਿੰਟ ਲਾਉਂਦੇ ਨੇ। ਬਾਅਦ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਮੈਨੂੰ ਮੇਰੇ ਕਿਸੇ ਨਜ਼ਦੀਕੀ ਨੇ ਕਿਹਾ ਹੈ, ਸਾਡੇ ਆਪ ਦੇ ਸੋਰਸ ਨੇ। ਉਹਨਾਂ ਕਿਹਾ ਕਿ ਜੇਕਰ ਤੁਹਾਡੇ ਆਪ ਦੇ ਸੋਰਸ ਨੇ, ਕੀ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਭਲਾ ਹੋਵੇ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ ਰਵੇ? ਇਸ ਨੂੰ ਲੈ ਕੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਪੁਲਿਸ ਨੇ ਐਤਵਾਰ ਨੂੰ ਦੇਰ ਰਾਤ ਮੋਹਾਲੀ ਦੇ ਸਾਈਬਰ ਕ੍ਰਾਈਮ ਪੁਲਿਸ ਥਾਣੇ ਵਿੱਚ Partap Singh Bajwa ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਹੈ, ਯਾਨੀ ਕਿ ਸਾਈਬਰ ਕ੍ਰਾਈਮ ਤੇ ਮਾਮਲਾ ਚਲਾ ਗਿਆ ਹੈ।
ਜਿਹੜਾ ਹੈ Partap Singh Bajwa ਤੇ, ਕਿਉਂਕਿ Partap Singh Bajwa ਵੱਲੋਂ ਜਿਹੜਾ ਸ਼ੜਯੰਤਰ, ਜਿਹੜਾ ਸ਼ੁਰਲੀ ਜਾਂ ਦਹਿਸ਼ਤ ਫੈਲਾਉਣ ਦੇ ਲਈ ਇੱਕ ਵੱਡਾ ਬਿਆਨ ਦਿੱਤਾ ਗਿਆ, ਉਸ ਬਿਆਨ ਨੂੰ ਲੈ ਕੇ ਕਸੂਤੇ ਫਸ ਗਏ ਨੇ Partap Singh Bajwa। ਇੱਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਦੇਸ਼ ਧਰੋਹੀਆਂ ਦੀ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ, ਦੇਸ਼ ਧਰੋਹੀਆਂ ਤੇ ਪੰਜਾਬ ਧਰੋਹੀਆਂ ਤੇ ਵੱਡੀ ਕਾਰਵਾਈ ਹੋਵੇਗੀ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਗੇ। ਰਾਜਾ ਵੜਿੰਗ ਨੂੰ ਪਤਾ ਲੱਗ ਗਿਆ ਹੈ ਕਿ ਕਿਸੇ ਵੀ ਸਮੇਂ Partap Singh Bajwa ਨੂੰ ਚੱਕਿਆ ਜਾ ਸਕਦਾ ਹੈ ਸਾਈਬਰ ਕ੍ਰਾਈਮ ਵੱਲੋਂ, ਇਸ ਕਰਕੇ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ। ਸਿੱਧੀ ਧਮਕੀ ਵੀ ਦੇ ਦਿੱਤੀ ਗਈ ਹੈ ਰਾਜਾ ਵੜਿੰਗ ਦੇ ਦੁਆਰਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੇ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਨੂੰ, ਭਾਈ ਜੇਕਰ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਹੀ ਨਹੀਂ, ਫਿਰ ਤੁਸੀਂ ਬੋਲੋ ਹੀ ਨਾ। ਧੰਨਵਾਦ।